ਜੀ, ਸਾਡੇ ਝੋਨੇ ਦਾ ਕੀ ਹਾਲ ਹੋ ਗਿਆ, ਪੰਦਰਾਂ ਦਿਨ ਹੋ ਗਏ ਪਾਣੀ ਆਏ ਨੂੰ ਤੇ ਲੱਥਣ ਦੀ ਇੱਥੇ ਆਸ ਵੀ ਨਹੀਂ, ਸਾਨੂੰ ਕਣਕ ਬੀਜਣ ਦੀ ਵੀ ਨਹੀਂ ਆਸ ਹੈਗੀ। ਅੱਗੇ ਬੀਐਸਐਫ ਦਾ ਪੁਲ ਆ, ਉਹਨਾਂ ਵਿੱਚ ਤਾਰਾਂ ਲਾਈਆਂ, ਤਿੰਨ ਇੰਚ ਦੀ ਵਿੱਥ ਆ, ਉੱਥੇ ਬੂਟੀ ਫਸੀ ਆ, ਸਾਡਾ ਪਾਣੀ ਲੰਘ ਨਹੀਂ ਸਕਦਾ। ਅਜੇ ਮਗਰੋਂ ਪੰਦਰਾਂ ਪਿੰਡਾਂ ਦਾ ਪਾਣੀ ਆਉਣ ਡਿਆ, ਵੀਹਾਂ ਪਿੰਡਾਂ, ਇੱਥੇ ਆਣ ਕੇ ਪਾਣੀ ਖਲੋ ਜਾਂਦਾ ਏ। ਸਾਡਾ ਕੋਈ ਬਚਾਅ ਨਹੀਂ। ਸਾਡਾ ਇੰਨਾ ਪੰਦਰਾਂ ਕਿੱਲੇ ਸਾਡਾ ਬਾਗ ਖਰਾਬ ਹੋ ਗਿਆ ਵਾ। ਇੱਥੇ ਮੁਰਗੀਆਂ ਤਿੰਨ ਹਜ਼ਾਰ ਮੁਰਗੀ ਰੱਖੀ ਸੀ ਅਸੀਂ, ਤਿੰਨ ਸੌ ਮੁਰਗੀ ਕੱਢ ਕੇ ਖੜੀ, ਬਾਕੀ ਸਾਡੀ ਵਿੱਚੇ ਸਾਰੀ ਰੁੜ ਗਈ ਆ। ਤੇ ਬਾਗ ਮ- ਮ- ਮਰੂਦਾਂ ਦਾ ਬਾਗ ਵੇਚਿਆ ਸੀ ਪੰਜ ਲੱਖ ਦਾ, ਇੱਕ ਫਲ ਵੀ ਨਹੀਂ ਤੋੜਿਆ ਤੇ ਪਾਣੀ 'ਚ ਡੁੱਬ ਗਿਆ ਤੇ ਸਭ ਖਰਾਬ ਹੋ ਗਿਆ। ਹਜ਼ਾਰਾਂ ਏਕੜ ਮੰਨਿਆਂ ਦਾ ਰਕਬਾ ਏ, ਮੰਨਿਆਂ ਦੇ ਰਕਬੇ ਦੀ ਅਜੇ ਤੱਕ ਕੋਈ ਖਬਰ ਨਹੀਂ ਆਈ। ਨਾ ਕਿਸੇ ਜਥੇਬੰਦੀ ਨੇ ਸਾਨੂੰ ਪੁੱਛਿਆ ਵਾ, ਨਾ ਸਾਨੂੰ ਗੌਰਮੈਂਟ ਦਾ ਮੁਲਾਜ਼ਮ ਇੱਥੇ ਕੋਈ ਆਇਆ ਵਾ, ਨਾ ਸਾਨੂੰ ਪਟਵਾਰੀ ਨੇ ਦਰਸ਼ਨ ਦਿੱਤੇ ਕੋਈ। ਲੋਧੀ ਗੁੱਜਰ ਪਿੱਛੇ ਆ, ਉੱਥੋਂ ਪੁਲ ਤੋਂ ਵੇਖ ਕੇ ਫ- ਮੁੜ ਜਾਂਦੇ ਆ।
ਥੋੜਾ ਇੱਥੇ ਗਾੜੀ ਆਣਾ ਚਾਹੁੰਦੇ ਤੁਸੀਂ ਆ ਹੜਾਂ ਦੀ ਮਾਰ ਹੇਠ ਆਏ ਜੀ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਹੜ੍ਹ ਪੀੜਤ ਦੇ ਵਾਸਤੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਪਿੰਡ ਡੁੱਬ ਚੁੱਕੇ ਨੇ ਤੇ ਇੱਕ ਲੋਧੀ ਗੁੱਜਰ ਦੇ ਮੰਜ ਰਕਬਾ ਜਿਹੜਾ ਬਹੁਤ ਜ਼ਿਆਦਾ ਡੁੱਬਾ ਹੋਇਆ ਹੈ। ਇੱਕ ਲੋਧੀ ਦੇ ਪੁਲ ਦੇ ਵਿੱਚ ਕੰਧਾਂ ਕੀਤੀਆਂ ਗਈਆਂ ਨੇ, ਉਹ ਵਿੱਚੋਂ ਕੱਢੀਆਂ ਜਾਣ। ਇੱਕ ਮੰਜ ਦੇ ਅਗਲੇ ਤਾਰਾਂ ਦੇ ਲਾਗੇ ਪੁਲ ਆ ਜਿਹੜਾ, ਉਹਦੇ ਚੋਂ ਸੀਖਾਂ ਕੱਢੀਆਂ ਜਾਣ ਤੇ ਪਾਣੀ ਸਾਡਾ ਨਿਕਲ ਚੁੱਕੇ, ਨਹੀਂ ਤੇ ਸਾਨੂੰ ਕਣਕਾਂ ਬੀਜਣੀਆਂ ਮੁਸ਼ਕਲ ਹੋ ਗਈਆਂ ਨੇ। ਨਹੀਂ ਤੇ ਸਾਡੇ ਹਿਸਾਬ ਨਾਲ ਜਿਹੜੇ ਠੇਕੇ ਤੇ ਭਰਾਵਾਂ ਮਾਰਿਆ ਵਿਚਾਰਿਆਂ ਲਈਆਂ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਬਹੁਤ, ਉਹਨਾਂ ਤੇ ਬਹੁਤ ਜ਼ਿਆਦਾ ਸਾਡਾ ਕਰਜ਼ੇ ਚੁੱਕ ਕੇ ਲਈਆਂ ਨੇ, ਉਹ ਹੁਣ ਕਿੱਧਰ ਜਾਣਗੇ? ਘੱਟੋ ਘੱਟ ਤੇ ਪੰਜਾਹ ਹਜ਼ਾਰ ਦੀ ਮੰਗ ਕਰਦੇ ਅਸੀਂ।
ਕੋਈ ਆਂਦੇ ਮੁਰਗੀ ਖਾਨਾ ਡੁੱਬ ਗਿਆ।
ਕੋਈ ਐਦਾ ਜਥੇਬੰਦੀ ਆਈ ਨਹੀਂ, ਨਾ ਸਰਕਾਰੀ ਅਧਿਕਾਰੀ ਆਇਆ ਹੈ।
ਕੋਈ ਵੀ ਨਹੀਂ ਇੱਥੇ ਆਇਆ, ਨਾ ਕੋਈ ਸਰਕਾਰੀ ਅਧਿਕਾਰੀ ਆਇਆ। ਜੇ ਕੋਈ ਆਉਂਦਾ ਤੇ ਉੱਥੇ ਫੋਟੋ ਲਵਾ ਕੇ ਲੋਧੀਓ ਪਾਣੀ 'ਚ ਖਲੋ ਕੇ ਵਾਪਸ ਚਲੇ ਜਾਂਦਾ। ਇੱਧਰ ਕੋਈ ਇਹਨੇ ਅਜੇ ਤੱਕ ਮੰਗ ਨਹੀਂ ਕੀਤੀ,
ਮੰਨਿਆਂ ਦੀ ਕਿਸੇ ਨੇ ਖਬਰ ਨਹੀਂ ਲਈ ਤੇ
ਆਹ ਡੀਸੀ ਸਾਹਿਬ ਤੋਂ ਮੰਗ ਕਰਦੇ, ਡੀਸੀ ਸਾਹਿਬ ਆਣ ਕੇ ਮੌਕਾ ਵੇਖਣ।
ਕੋਈ ਵੀ ਕਿਸੇ ਦੇ ਸਾਰ ਨਹੀਂ ਹੋਈ।
ਹਾਂ, ਡੀਸੀ ਸਾਹਿਬ ਆਵੇ, ਸਾਡੇ ਪੁਲ ਦਾ ਮੌਕਾ ਵੇਖੇ।
ਡੀਸੀ ਸਾਹਿਬ ਆਵੇ, ਆਣ ਕੇ ਮੌਕੇ ਵੇਖਣ, ਦੋਵਾਂ ਪੁਲਾਂ ਦਾ ਵੇਖ ਕੇ ਤੇ ਸਾਨੂੰ ਉਹ ਸਹੀ ਕਰਕੇ ਦੇਣ। ਉਹ
ਕਿੰਨਾ ਕੁ ਨੁਕਸਾਨ, ਕਿੰਨੇ ਏਕੜ ਜ਼ਮੀਨ ਖਰਾਬ ਹੋ ਗਈ ਤੁਹਾਡੀ?
ਸਾਡੇ ਮੰਨਿਆਂ ਦੀ ਘੱਟ ਤੋਂ ਘੱਟ ਨਹੀਂ ਤੇ ਹਜ਼ਾਰ ਏਕੜ ਹੋਊਗੀ।
ਇਹ ਤਾਂ ਹਜ਼ਾਰਾਂ ਹੀ।
ਕੋਈ ਬਾਗ ਵਾਲੇ ਫਲਦਾਰ ਬੂਟੇ ਵੀ ਆ?
ਬਾਗ ਜਿਹੜਾ ਵਾ ਰਣਜੀਤ ਸਿੰਘ ਦਾ ਬਾਗ ਆ, ਪੰਦਰਾਂ ਕਿੱਲੇ ਤੋਂ ਵੱਧ ਬਾਗ ਆ, ਜੋ ਅੱਜ ਬੇਕਾਰ ਹੋ ਰਿਹਾ, ਸੁੱਕ ਰਹੇ ਬੂਟੇ ਸਾਰੇ, ਦੋ ਚਾਰ ਦਿਨ ਚ ਹੀ ਸਾਰੇ ਖਤਮ ਹੋ ਜਾਣੇ ਆ।
ਪ੍ਰਸ਼ਾਸਨ ਵਾਲਾ ਕੋਈ ਨਹੀਂ ਪਹੁੰਚਿਆ ਜੀ?
ਕੋਈ ਨਹੀਂ ਜੀ ਅਜੇ ਤੱਕ ਪਹੁੰਚਿਆ, ਸਾਡੇ ਕਿਸੇ ਸਾਰ ਨਹੀਂ ਲਈ ਅਜੇ ਤੱਕ। ਨਾ ਕੋਈ ਡੀਸੀ ਸਾਹਿਬ ਇੱਥੇ ਆਇਆ, ਨਾ ਕੋਈ ਹੋਰ ਆਇਆ। ਜੇ ਆਉਂਦਾ ਕੋਈ ਐਮਐਲਏ ਆਉਂਦਾ ਤੇ ਉਹ ਫੋਟੋ ਲਵਾ ਕੇ ਵਾਪਸ ਚਲੇ ਜਾਂਦਾ। ਕਿਸੇ ਨੇ ਨਹੀਂ ਆਖਿਆ ਵੀ ਤੁਹਾਨੂੰ ਮੁਆਵਜ਼ਾ ਇਸ ਹਿਸਾਬ ਨਾਲ ਦਿੱਤਾ ਜਾਊਗਾ ਜਾਂ ਇਸ ਹਿਸਾਬ ਨਾਲ ਦਿੱਤਾ ਜਾਊਗਾ, ਕੁਛ ਨਹੀਂ ਕਿਸੇ ਨੇ ਦਿੱਤਾ ਅਜੇ ਤੱਕ।
ਠੀਕ। ਹਾਂਜੀ, ਕੀ ਨਾ ਭਾਜੀ?
ਰਣਜੀਤ ਸਿੰਘ ਜੀ, ਪਿੰਡ ਮੰਜ।
ਕਿਹੜਾ ਪਿੰਡ ਜੀ? ਆ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਇੱਥੇ ਸਾਡਾ ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ। ਇੱਥੇ ਪੰਦਰਾਂ ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ ਇੱਕ ਕਿਲੋ ਆਸ ਨਹੀਂ। ਕਿਹੜਾ ਸਾਡਾ ਕਰੋੜਾਂ ਰੁਪਈਆ ਦਾ ਫਸਲ ਸੀ, ਹਜ਼ਾਰਾਂ ਏਕੜ ਮੰਨਿਆਂ ਦਾ ਰਕਬਾ ਤੇ ਆਹ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ।
ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ?
ਸਰਕਾਰੀ ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ ਕਿਸੇ ਜਥੇਬੰਦੀ ਵੱਲੋਂ, ਨਾ ਕੋਈ ਤੂੜੀ ਆਈ ਆ। ਇਹ ਬੜੇ ਮੰਗ ਮੰਗ ਕੇ ਪਾਉਣ ਡਏ ਆ। ਪਿੰਡ ਇਹਨਾਂ ਦਾ ਜ਼ਰੂਰ ਉੱਚੇ ਥਾਂ ਹੈ, ਉਹਨਾਂ ਤੂੜੀਆਂ ਵੀ ਇੱਧਰ ਰੱਖੀਆਂ ਸੀ, ਚਾਰਾ ਵੀ ਇੱਧਰ ਸੀ, ਕਿੱਥੋਂ ਵੱਢ ਕੇ ਖੜਦੇ ਸੀ। ਇਹਨਾਂ ਦਾ ਤਾਂ ਕੁਛ ਵੀ ਨਹੀਂ ਰਿਹਾ ਤੇ ਨਾ ਇੱਥੇ ਕੋਈ ਅਧਿਕਾਰੀ ਆਉਣ ਡਿਆ ਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਆਈਆਂ ਨੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਇੱਕ ਪੈਸੇ ਦੀ ਵੀ ਨਹੀਂ। ਜੇ ਚਾਹੋ ਤਾਂ ਤਾਰਾਂ ਦੇ ਵਿੱਚੋਂ ਤਾਰਾਂ ਨਾ ਕੱਢੀਆਂ ਗਈਆਂ ਸੀਖਾਂ ਤੇ ਅਸੀਂ ਕਣਕ ਵੀ ਨਹੀਂ ਇੱਥੇ ਬੀਜ ਸਕਦੇ।
ਇਹ ਪਾਣੀ ਇਹ ਬੰਦ ਹੋਇਆ ਕਿ ਉਦਾਂ ਹੀ ਵਗਣ ਦਿਆ ਜੀ?
ਪਾਣੀ ਉਸੇ ਤਰ੍ਹਾਂ ਹੀ ਵਗਣ ਡਿਆ, ਵੇਖੋ ਕੀ ਹਾਲਤ ਹੋ ਗਈ ਆ, ਪਾਣੀ ਮੁਚਕ ਗਿਆ ਵਾ।
ਪਾਣੀ ਤਾਂ ਵਧਣ ਡਿਆ। ਖਲੋ ਗਿਆ ਕਿ ਵਗਣ ਕਦਾ ਡਿਆ?
ਆ
ਇਹ ਕਿੰਨੇ ਚਿਰ ਹੋ ਗਿਆ ਪਾਣੀ ਜਦੋਂ ਦਾ ਹੜ੍ਹ ਆ, ਜਦੋਂ ਉਦੋਂ ਦਾ ਪਾਣੀ ਆ?
ਉਧਰ ਪਾਣੀ ਪਹਿਲਾਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਦਰਿਆ ਮੁੜਦਾ ਪਛਾਂ, ਰਾਵੀ ਦਰਿਆ ਪਛਾਂ ਮੁੜਦਾ।
ਪੱਚੀ ਤਰੀਕ ਦਾ ਪੰਦਰਾਂ
ਉਧਰ ਪਾਣੀ ਇਦੋਂ ਅਜੇ ਅੱਠ ਫੁੱਟ ਜ਼ਿਆਦਾ ਸੀ, ਹੁਣ ਰਾਵੀ ਪਛਾਂ ਮੁੜਿਆ ਤੇ ਪਿੱਛੋਂ ਅਜਨਾਲੇ ਵੱਲੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਏ। ਇਹ ਇੱਥੇ ਆਣ ਕੇ ਪਾਣੀ ਖਲੋ ਗਿਆ ਏ, ਪਾਣੀ ਅੱਗੋਂ ਲੱਥਦਾ ਨਹੀਂਗਾ
ਹਾਂਜੀ ਜੀ।
ਕੀ ਸ- ਸਰਕਾਰ ਤੋਂ
ਤੇ ਨਾ ਆਸ ਹੀ ਆ ਲੱਥਣ ਦੀ।
ਹਾਂਜੀ ਹਾਂਜੀ।
ਕੀ ਆਸ ਰੱਖੀ ਤੁਸੀਂ?
ਸਰਕਾਰ ਤੋਂ ਅਸੀਂ ਨੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ, ਸਾਡੇ ਮਾਲ ਡੰਗਰ ਦਾ ਚਾਰਾ ਘੱਲਣ, ਤੂੜੀ ਘੱਲਣ।
ਉਹ ਅਸੀਂ ਤੇ ਭਰਾ ਉੱਤੇ ਡਏ, ਅਗਲੇ ਪੁਲ ਤੇ ਫੇਰ ਗਏ ਆ, ਖਬਰ ਲਵਾਉਣ ਡਏ ਆ।
ਕਿ ਗਰੀਬ ਕਈਆਂ ਲੋਕ ਇੱਕ ਕਿਲੋ ਦੀ ਵੀ ਨਹੀਂ ਆਸ ਹੈਗੀ ਕਿਸੇ ਨੂੰ ਇੱਥੇ ਇਹ ਇਲਾਕੇ 'ਚ ਨਾ, ਮੰਨਿਆਂ ਦੇ ਇਲਾਕੇ 'ਚ ਕਿਲੋ ਦੀ ਵੀ ਨਹੀਂ ਆਸ ਹੈਗੀ।
ਆ ਜਾਓ ਇਹਦੇ ਲੋਧੀ ਆ ਜਾਓ, ਪੰਜ ਸੱਤ ਜਾਣੇ ਫੇਰ ਆਣ ਕੇ ਲੋਧੀ ਆਉਣਾ ਵਾਪਸੀ, ਉੱਥੇ ਲਵਾ ਦਈਏ ਫੇਰ ਇੱਕ ਵਾਰੀ।
ਇਹ ਪੈਲੀਆਂ ਕੋਈ ਠੇਕੇ ਤੇ ਲਈਆਂ ਆ?
ਠੇਕੇ ਤੇ ਸੱਤਰ ਸੱਤਰ ਹਜ਼ਾਰ ਨੂੰ ਠੇਕੇ ਤੇ ਲਈਆਂ ਨੇ ਤੇ ਕਿੱਥੋਂ ਠੇਕਾ ਭਰਨਗੇ? ਕਰਜ਼ਾ ਚੁੱਕ ਕੇ ਨਾ ਠੇਕਾ ਦਿੱਤਾ ਏ।
ਓਏ ਆਹੋ, ਉਹ ਹੀ ਸਾਰਾ ਗੱਲ ਕਰੀਏ ਨਾ, ਇੱਥੇ ਆ ਜਾਓ।
ਠੀਕ ਆ। ਇੱਕ ਜਣਾ ਹੋਰ ਬੈਠ ਕਰ ਦਿਓ।
ਝੋਨਾ ਹੀ ਖਰਾਬ ਹੋ ਗਿਆ ਸਾਰਾ, ਸਭ ਬੇਕਾਰ ਹੋ ਗਿਆ, ਬੇਕਾਰ ਹੋ ਗਿਆ ਕੰਮ। ਖਤਮ ਹੋ ਗਿਆ। ਚਾਬੀ ਲੈ ਕੇ ਬੰਬੀ ਵੱਲ ਨੂੰ ਆ।
ਚੱਲ।
ਆਹ ਝੋਨਾ ਤੇ ਨਹੀਂ ਹੋਣਾ ਹਨਾ, ਇਹਦੀ ਆਸ ਲਾ ਦਈਏ ਹੁਣ। ਗਲ ਗਿਆ ਝੋਨਾ ਥੱਲੇ ਹੀ। ਮੈਂ ਕਿਹਾ ਸਾਰੇ ਇਲਾਕੇ ਵਾਲੇ ਇਹੋ ਰੌਲਾ ਪਾਉਣ ਡਿਆ ਵੀ ਰਮਦਾਸ ਏਰੀਆ, ਅਜਨਾਲਾ ਏਰੀਆ ਬਹੁਤ ਜ਼ਿਆਦਾ ਡੁੱਬਾ ਵਾ, ਵੀ ਪਿੰਡ ਘਾਨੋਵਾਲ ਹੋ ਗਿਆ, ਸਾਰਾ ਹੋ ਗਿਆ, ਤੇ ਆਹ ਏਰੀਆ ਵਾਲੇ ਕੋਈ ਵੀ ਨਹੀਂ ਆਉਣ ਡਿਆ ਨਾ।
ਇੱਧਰ ਕੋਈ ਆਉਂਦਾ ਹੀ ਨਹੀਂ ਯਾਰ, ਉਧਰ ਤੁਰੇ ਜਾਂਦੇ ਇੱਧਰ।
ਨਾ ਕੋਈ ਪ੍ਰਸ਼ਾਸਨ, ਨਾ ਕੋਈ ਪੱਤਰਕਾਰ, ਨਾ ਕੋਈ ਕੁਝ। ਇੱਧਰ ਵੀ ਪੰਜਾਬ ਦਾ ਹਿੱਸਾ ਹੈ ਇਹ ਵੀ ਇਲਾਕਾ ਕਿ ਪਾਕਿਸਤਾਨ ਨੂੰ ਦੇਣਾ ਹੁਣ ਇਹ।
ਆ ਪੰਜਾਬ ਦਾ ਹਿੱਸਾ ਹੈ ਵੀ। ਇਹ ਲੱਛਣ ਜਾਓ ਤੇ ਪਾਕਿਸਤਾਨ ਨੂੰ ਰੋੜ ਦੇਣਾ।
ਆ ਵੀ ਜ਼ੀਰੋ ਲਾਈਨ ਦੇ ਨਾਲ ਏਰੀਆ ਇਹ ਮੰਜ ਪਿੰਡ ਦਾ,
ਸਾਰਾ ਪਾਣੀ ਇੱਥੇ ਹੀ ਆਉਂਦਾ ਏ।
ਸਾਰਾ ਪਾਣੀ ਇੱਥੇ ਆਉਣ ਡਿਆ ਰਾਵੀ ਦਾ, ਤੇ ਇੱਧਰ ਕੋਈ ਵੀ ਨਹੀਂ ਆਉਣ ਡਿਆ।
ਵੀ ਰਮਦਾਸ ਦਾ, ਡੇਰਾ ਬਾਬਾ ਨਾਨਕ, ਸਾਰਾ ਇੱਥੇ ਹੀ ਆ।
ਸਾਰਾ ਪਾਣੀ ਇਸ ਇਲਾਕੇ 'ਚ ਆਇਆ, ਆਖੋ ਸਭ ਝੋਨੇ ਦਾ ਬੇੜਾ ਗਰਕ ਹੋ ਗਿਆ। ਗਾਂ ਕਣਕ ਦੀ ਵੇਰੇ ਕੋਈ ਆਸ ਨਹੀਂ ਜਿੰਨਾ ਚਿਰ ਪੈਲੀ ਨੇ ਸੇਮ ਨਾ ਛੱਡੀ। ਪਰ ਸਾਰਿਆਂ ਦਾ ਧਿਆਨ ਹੀ ਰਮਦਾਸ ਏਰੀਆ ਵੱਲ ਹੋ ਗਿਆ, ਇੱਧਰ ਕੋਈ ਹੈਗਾ ਹੀ ਨਹੀਂ। ਚੱਲ ਆਪਾਂ ਇਹ ਨਹੀਂ ਆਂਦੇ ਵੀ ਫੀਡ ਲੈ ਕੇ ਆਓ, ਰਾਸ਼ਨ ਲੈ ਕੇ ਆਓ, ਇਹ ਚੀਜ਼ ਅਸੀਂ ਮੰਗਦੇ ਨਹੀਂ।
ਆਏ
ਪਰ ਇਹ ਆ ਵੀ ਕੋਈ ਆਣ ਕੇ ਸਾਰ ਤੇ ਲਵੇ, ਕੋਈ ਪੋਲੀਟਿਕਸ ਆਵੇ, ਕੋਈ ਪਾਰਟੀ ਆਵੇ, ਨਾ ਕੋਈ ਆਇਆ ਹੀ ਨਾ ਕੁਝ, ਨਾ ਕਾਂਗਰਸ, ਨਾ ਆਮ ਆਦਮੀ ਪਾਰਟੀ, ਨਾ ਅਕਾਲੀ ਦਲ।
ਹਾਂ ਤਾਂ ਇੱਥੇ ਕੋਈ ਵੜਦਾ ਹੀ ਨਹੀਂ ਆ। ਆਹ ਵੇਖੋ ਕੀ ਬਣਿਆ ਹਾਲ ਇਹਦਾ।
ਆਹ ਸਤਾਰਾਂ ਅਠਾਰਾਂ ਜਿਹਾ ਗਲ ਗਈ ਸਾਰੀ।